ਹਾਂ, ਇਹਨੂੰ ਥੱਲੇ ਨੂੰ ਪ੍ਰੈਸ ਕਰਨਾ ਵਾ, ਥੱਲੇ ਨੂੰ, ਥੱਲੇ ਤਾਂ ਨੂੰ ਖੋਲ੍ਹਣਾ। Then ਇਹਨੂੰ ਪਹਿਲਾਂ ਇਹਨੂੰ ਖੋਲ੍ਹਣਾ, ਫਿਰ ਉਹਨੂੰ ਖੋਲ੍ਹਣਾ ਵਾ। ਪਹਿਲਾਂ ਇਹਨੂੰ ਖੋਲ੍ਹਾਂਗੇ। ਉਹ drone ਜੀ ਆਪਣਾ ਆੜਾ। ਗਾਇਸ, ਇਹਦਾ ਹੱਥ ਮੇਰਾ ਬਹੁਤਾ ਹੀ ਨਿੱਕਾ ਯਾਰ, ਮੈਨੂੰ ਯਕੀਨ ਨਹੀਂ ਹੁੰਦਾ ਕਿ ਇੰਨਾ ਨਿੱਕਾ drone ਵੀ ਕਿੱਦਾਂ ਹਨਾ। ਸੋ ਹੇ ਗਾਇਸ, ਕੀ ਹਾਲ ਚਾਲ ਸਾਰਿਆਂ ਦਾ? ਹੋਪ ਕਰਦਾ ਘੈਂਟ ਹੋਵੋਗੇ। ਸੋ ਗਾਇਸ, ਅੱਜ ਮੈਂ ਕਰਨ ਲੱਗਾ ਵਾਂ drone ਦੀ unboxing. ਫਾਈਨਲੀ ਆਪਾਂ drone ਲੈ ਆਂਤਾ ਵਾ, ਤਾਂ drone ਦਾ ਬਾਕਸ ਤੁਹਾਨੂੰ ਵਿਖਾਉਂਦੇ ਆ, ਪੂਰਾ ਨਾਮ ਨੂੰ ਦੱਸਦਾ ਮੈਂ ਕੀ ਹੈ drone ਦਾ। drone ਦਾ ਨਾਮ ਆਪਣਾ DJI mini 4K। ਤੇ ਹਾਂ, ਆਪਾਂ ਇਹ ਕੱਲ੍ਹ ਹੀ ਆਇਆ ਸੀ ਘਰੇ, ਤਾਂ ਕਰਦੇ ਹਾਂ ਇਹਦੀ unboxing ਇੱਕ ਵਾਰੀ, ਤਾਂ ਦਿਖਾਉਂਦੇ ਤੁਹਾਨੂੰ ਸਾਰਿਆਂ ਨੂੰ। ਨਾਲੇ ਅੱਜ ਨਾ ਦੱਸਿਓ ਕਿਹੋ ਜਿਹਾ ਲੱਗਿਆ ਮੈਂ ਪਿੱਛੇ, ਪਤਾ ਮੈਨੂੰ ਟੇਪਾਂ ਨਾਲ ਜੋੜਿਆ ਵਾ, ਬਟ ਹਾਂ ਚਲੋ ਕਰਦੇ ਹਾਂ ਆਪਣਾ ਟਾਈਮ ਆਪਾਂ unboxing drone ਦੀ। ਤੇ ਅੱਜ unboxing ਕਰਾਂਗੇ, then ਕੱਲ੍ਹ ਜਿਹੜਾ ਵਲੌਗ ਹੋਊਗਾ ਉੱਤੇ ਮੈਂ drone ਦੇ ਸ਼ਾਰਟਸ ਵਿਖਾਊਂਗਾ Canada ਦੇ। ਸੋ ਗਾਇਸ, ਆਪਾਂ ਰੱਖਿਆ ਅੱਜ ਸਾਹਮਣੇ ਡੱਬਾ, ਤਾਂ ਤੁਸੀਂ ਵੇਖ ਸਕਦੇ DJI mini 4K। ਤਾਂ ਮਤਲਬ ਇੱਕ ਵਾਰੀ ਤਾਂ unboxing ਹੋ ਗਈ ਇਹਦੀ, ਕਿਉਂਕਿ ਜਦੋਂ ਇਹ ਆਇਆ ਸੀ ਉਦੋਂ ਮੈਂ ਘਰੇ ਨਹੀਂ ਹੈਗਾ, ਤਾਂ ਮੇਰੇ ਭਰਾ ਨੇ unboxing ਕਰਤੀ ਇਹਦੀ। ਤਾਂ ਮੈਂ ਫਿਰ ਇੱਕ ਵਾਰੀ ਪਾ ਕੇ ਤੇ ਮਤਲਬ ਦੁਬਾਰਾ ਕਰ ਰਿਹਾ ਵਾਂ, ਕਿਉਂਕਿ ਇਹ ਚੀਜ਼ ਤਾਂ ਮੇਨ ਹੁੰਦੀ ਹੈ ਨਾ, ਬਿਨਾਂ unboxing ਕੀਤੇ ਕਿੱਥੋਂ ਮੈਂ ਦਿਖਾ ਸਕਦਾ ਤੁਹਾਨੂੰ ਫਿਰ ਗਾੜੀ। ਸੋ ਹਾਂ, ਚਲੋ ਬਈ ਕਰਦੇ ਹਾਂ ਸ਼ੁਰੂ। ਤੋਂ ਸਭ ਤੋਂ ਪਹਿਲਾਂ ਹੀ ਆਪਣਾ drone ਆ ਜਾਂਦਾ ਵਾ, ਜਿਹਨੂੰ ਕਿ ਮੈਂ ਲਿਫਾਫੇ ਦੇ ਵਿੱਚ ਹੀ ਪਾ ਕੇ ਰੱਖਿਆ ਸੀ, ਜਿੱਦਾਂ ਦਾ ਵੀ ਆ। ਸੋ drone ਜੀ ਆਪਣਾ ਆੜਾ। ਗਾਇਸ, ਇਹਦਾ ਹੱਥ ਮੇਰਾ ਬਹੁਤਾ ਹੀ ਨਿੱਕਾ ਯਾਰ, ਮੈਨੂੰ ਯਕੀਨ ਨਹੀਂ ਹੁੰਦਾ ਕਿ ਇੰਨਾ ਨਿੱਕਾ drone ਵੀ ਕਿੱਦਾਂ ਹਨਾ, ਮੇਰੇ ਹੱਥ ਐਡਾ drone ਆ ਸਾਰਾ ਇਹ। ਤਾਂ mini 4K ਦੀ ਬ੍ਰਾਂਡਿੰਗ ਲਿਖੀ ਹੋਈ ਇਹਦੇ 'ਤੇ। ਤਾਂ ਆਹ ਵਾ ਜਿਹੜੀ ਗਾਰਡ ਵੀ ਲੱਗਾ ਹੋਇਆ ਕੈਮਰਾ ਦਾ। ਇੱਥੇ ਬਾਅਦ 'ਚ ਆਉਂਦੇ ਹਾਂ, ਪਹਿਲਾਂ ਆਪਾਂ ਗਾੜੀ ਸਮਾਨ ਵੇਖਦੇ ਵਿੱਚ ਕੀ ਕੀ ਆ ਸਟੱਫ। ਮੈਨੂੰ ਸੱਚੀ ਨਹੀਂ ਪਤਾ ਕੀ ਕੀ ਸਟੱਫ ਆਇਆ ਵਾ, ਜਿਹੜਾ ਮੈਨੂੰ ਲਾਗੇ ਬੰਨੇ ਦਿਖਿਆ ਡੱਬੇ ਦੇ ਮੈਂ ਵਿੱਚ ਪਾ ਕੇ ਤੇ ਫਿਰ ਦੁਬਾਰਾ ਮਤਲਬ ਹੋ ਰਿਹਾ ਤੁਹਾਨੂੰ, ਬਾਕੀ ਕੰਫਰਮ ਤਾਂ ਮੈਨੂੰ ਨਹੀਂ ਪਤਾ। ਸੋ ਇਹ ਕਰਤਾ। Then ਆਪਣਾ ਆ ਜਾਂਦਾ sticker. I don't know sticker ਇੱਥੇ ਹੁੰਦਾ ਕਿੱਥੇ ਹੁੰਦਾ। ਸੋ ਹਾਂ, ਬਸ ਇੱਦਾਂ ਹੀ ਆ। ਅਤੇ ਸਟੀਕਰ ਦੇ ਵਿੱਚ ਵੀ ਲਿਖਿਆ ਵਾ, ਪਤਾ ਨਹੀਂ ਕੀ ਲਿਖਿਆ ਇਹਨਾਂ ਨੇ। ਸੋ ਆਪਾਂ ਕਰਦੇ ਹਾਂ ਗਾੜੀ ਸ਼ੁਰੂ। ਗਾੜੀ ਖੋਲ੍ਹਦੇ ਹਾਂ ਇਹਨੂੰ ਡੱਬੇ ਨੂੰ। ਸੋ ਇੱਦਾਂ ਹੀ ਖੁੱਲ੍ਹਣਾ ਇਹ ਡੱਬਾ, ਧੱਕਾ ਹੀ ਕਰਨਾ ਪੈਣਾ ਮੈਂ। ਓਕੇ, ਸੋ ਡੱਬੇ ਦੇ ਵਿੱਚ ਆ ਜਾਂਦਾ ਇੱਦਾਂ ਦਾ ਕੋਈ ਸੀਨ ਜਿਹਾ। ਮੈਂ ਨਾ ਇਹਦੇ 'ਚ ਲੀਟਾਂ ਲੂਟਾਂ ਪਾਈਆਂ ਮੈਂ, ਹਾਂ ਇਹਦੇ 'ਚ ਲੀਟਾਂ ਲੂਟਾਂ ਹੀ ਆਉਂਦੀਆਂ ਨੇ ਚਾਰਜ ਵਗੈਰਾ ਦੀਆਂ। ਹਾਂ, ਆਹ ਹੋ ਗਈ ਮੋਬਾਇਲ ਨਾਲ ਕਨੈਕਟ ਕਰਨ ਨੂੰ, ਤੁਸੀਂ drone ਦੇ ਵਿੱਚ ਕਨੈਕਟ ਕਰਕੇ ਆਹ ਲੀਟ ਮੋਬਾਇਲ ਨਾਲ ਕਨੈਕਟ ਕਰ ਸਕਦੇ ਜੀ। ਆਈਫੋਨ ਲਈ ਆਹ ਵਾ, ਐਂਡਰੋਇਡ ਲਈ ਆਹ ਜਿਹੜੀ ਆ, ਜਿਹੜੀ ਐਂਡਰੋਇਡ ਲਈ ਕੰਕੇ ਉਹਨਾਂ ਦਾ ਕਿੱਥੇ ਕੈਮਰਾ ਆ। ਹਾਂ, ਤੁਸੀਂ ਵੇਖ ਸਕਦੇ ਜੀ ਇੱਦਾਂ ਦਾ। ਅਤੇ ਜਿਹੜਾ ਦੂਜਾ ਆਪਣਾ ਟਾਈਪ ਸੀ ਤੋਂ ਟਾਈਪ ਸੀ ਵਾਲਾ, ਮਤਲਬ ਜਿਹੜੇ ਹੁਣ ਆਈਫੋਨ ਆਉਂਦੇ ਉਹਨਾਂ ਲਈ। ਅਤੇ then ਹੋਰ ਇਹਦੇ 'ਚ ਕੀ ਆਉਂਦਾ ਵਾ, ਹੋਰ ਹੁੰਦੇ ਨੇ ਖੰਭ, ਪ੍ਰੋਪੋਲਰ ਕੀ ਕੀ ਕਹਿੰਦੇ ਨੇ, ਜਿਹੜੇ ਖੰਭ ਹੁੰਦੇ ਨੇ ਉਹ ਹੁੰਦੇ ਨੇ, ਜੋ ਕਿ ਮੈਂ ਖੋਲ੍ਹਾਂਗਾ ਤਾਂ ਨਹੀਂ। ਇਹ ਆਪਣੇ ਹੁੰਦੇ ਨੇ, ਦੋ ਇੱਧਰ ਹੁੰਦੇ, ਦੋ ਇੱਧਰ ਹੁੰਦੇ ਨੇ, ਹਾਂ ਚਾਰ ਖੰਭ ਹੁੰਦੇ ਨੇ। Then ਆ ਜਾਂਦੀ ਮੇਨ ਚੀਜ਼, ਆਈ ਮੀਨ ਸੈਕਿੰਡ ਮੇਨ ਚੀਜ਼, ਜੋ ਕਿ Remote DJI ਦਾ Remote. ਯਾਰ Remote ਨੂੰ drone ਨੂੰ ਨਿੱਕਾ ਰਿਮੋਟ ਆ, ਉਹ ਵੱਡਾ ਰਿਮੋਟ ਆ, ਰਿਮੋਟ ਤੋਂ ਨਿੱਕਾ drone ਆ, ਬਟ ਹਾਂ ਚੀਜ਼ ਘੈਂਟ ਹੈ ਵੀ। ਸੋ ਸਾਰਾ ਕੁਝ ਠੀਕ ਹੈ, ਇਹੀ ਹੈ ਬਸ ਸੀਨ ਆ ਇਹਦਾ। ਬਾਕੀ ਡੱਬਾ ਖਾਲੀ, ਡੱਬੇ ਦੇ ਵਿੱਚ ਕੁੱਖ ਨਹੀਂ ਹੁੰਦਾ। ਆਪਾਂ ਕਰਾਂਗੇ ਸ਼ੁਰੂ, ਇਹਨੂੰ ਲਾਵਾਂਗੇ ਕਿਸੇ, ਮਤਲਬ ਬਣਾਵਾਂਗੇ ਵਲੌਗ, ਵਿਖਾਊਂਗਾ ਤੁਹਾਨੂੰ ਮੈਂ drone ਸ਼ਾਟ ਵੀ। ਫਿਲਹਾਲ ਤਾਂ ਪਹਿਲਾਂ ਆਪਾਂ ਇਹਦਾ ਵਲੌਗ ਬਣਾਉਂਦੇ ਹਾਂ ਇਹਦਾ। ਸੋ ਹਾਂ, ਇਹੀ drone ਜੀ ਆਪਣਾ, ਹੁਣ ਆਪਣਾ drone ਆ ਗਿਆ ਵਾ ਗਾਇਸ। ਬਸ ਤੁਸੀਂ ਹੁਣ ਵਲੌਗਾਂ ਨੂੰ ਪਿਆਰ ਦਿਓ ਰੱਜ ਕੇ। ਇੱਕ ਮੈਂ ਖੋਲ੍ਹ ਕੇ ਵਿਖਾ ਦੇਣਾ ਉਤੋਂ। ਹਾਂ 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 ਹਾਂ, ਇਹਨੂੰ ਥੱਲੇ ਨੂੰ ਪ੍ਰੈਸ ਕਰਨਾ ਵਾ, ਥੱਲੇ ਨੂੰ, ਥੱਲੇ ਤਾਂ ਨੂੰ ਖੋਲ੍ਹਣਾ ਵਾ। Then ਇਹਨੂੰ ਹਾਂ ਪਹਿਲਾਂ ਸੱਚ ਪਹਿਲਾਂ ਇਹਨੂੰ ਖੋਲ੍ਹਣਾ, ਫਿਰ ਉਹਨੂੰ ਖੋਲ੍ਹਣਾ ਵਾ। ਪਹਿਲਾਂ ਇਹਨੂੰ ਖੋਲ੍ਹਾਂਗੇ ਉਤਲਿਆਂ ਨੂੰ, then ਥੱਲੜਿਆਂ ਨੂੰ ਖੋਲ੍ਹਣਾ ਵਾ। ਅਜੇ ਮੈਨੂੰ ਪਤਾ ਨਹੀਂ ਕਿਉਂਕਿ ਮੈਂ ਅਜੇ ਚਲਾਇਆ ਵੀ ਨਹੀਂ ਅਤੇ ਨਾ ਕੁਝ ਕੀਤਾ ਹੀ। ਸੋ ਹਾਂ, ਇਹ ਜੇ ਇਹ ਆਪਾਂ ਮੰਗਾਇਆ ਸਿਰਫ ਸਿੰਗਲ। ਇਹ ਆਪਣਾ ਲਗਭਗ ਆਇਆ ਜੇ ਆਪਣਾ 384 ਸਮਥਿੰਗ ਡਾਲਰ ਦਾ, CA ਦਾ। ਅਤੇ ਹਾਂ, ਇੱਥੇ weight ਵੀ ਲਿਖਿਆ ਹੋਇਆ ਵਾ 249 gram, ultra light. Memory card ਵੀ ਲੈ ਕੇ ਪਾਇਆ ਆਪਾਂ ਇਹਦੇ ਵਿੱਚ 256 GB ਦਾ, ਕਿਉਂਕਿ ਉਹ ਵੀ ਨੈਸੈਸਰੀ ਹੁੰਦਾ ਵਾ। ਬਾਕੀ ਸਟੋਰੇਜ ਦੀ ਖੁਦ ਦੀ ਵੀ ਹੁੰਦੀ, ਪਰ ਉਹ ਇੰਨੀ ਨਹੀਂ ਹੁੰਦੀ। ਅਤੇ ਹਾਂ ਬਸ ਜੀ ਗਾਇਸ, ਆਹ drone ਜੇ। ਹਾਂ, ਖੰਭ ਖੋਲਾਂਗੇ ਤਾਂ ਫਿਰ ਥੋੜ੍ਹਾ ਜਿਹਾ ਲੱਗਦਾ ਕਿ ਹਾਂ ਹੈਗਾ ਵਾ ਸਾਈਜ਼ 'ਚ, ਉਹਦੇ ਨਹੀਂ ਤਾਂ ਨਿੱਕਾ ਹੀ ਬਹੁਤ ਯਾਰ ਇਹ ਤੇ। ਤੋ ਠੀਕ ਹੈ ਫਿਰ ਗਾਇਸ, ਹਾਂ ਜਦੋਂ ਬਣਾਵਾਂਗੇ drone ਸ਼ਾਟ। ਸੋ ਹਾਂ, ਇਹਦੇ ਵਿੱਚ ਤੁਸੀਂ ਫੋਨ ਆਪਣਾ ਅਟੈਚ ਕਰਨਾ ਵਾ ਅਤੇ ਇੱਥੇ ਲੀਡ ਲੱਗਣੀ ਆ, ਆਹ ਚੀਜ਼ 'ਤੇ ਟਾਈਪ ਸੀ 'ਤੇ ਬਣਿਆ ਨਾ, ਤੁਸੀਂ ਦੇਖਦੇ ਨਹੀਂ ਉਂਗਲ ਦੇ ਵਿੱਚ ਇੱਥੇ। ਸੋ ਹਾਂ, ਕਨੈਕਟ ਕਰਕੇ ਤੁਸੀਂ ਆਪਣੇ drone ਨੂੰ ਤਿਆਰ ਜੇ ਯਾਰ, ਘੈਂਟ ਚੀਜ਼ ਹੈ। ਹੁਣ ਵੇਖਾਂਗੇ ਬਣਾ ਕੇ ਵਲੋਗ। ਸੋ ਠੀਕ ਹੈ ਫਿਰ ਗਾਇਸ, ਅੱਜ ਇੰਨੀ unboxing ਕਰਨੀ ਸੀ। ਬਾਕੀ ਮੈਨੂੰ ਐਡਾ ਪ੍ਰੋਫੈਸ਼ਨਲ ਤੇ ਮੈਂ ਹੈ ਨਹੀਂ ਹੈ ਨਾ, ਜਿੱਦਾਂ ਲੋਕੀ unboxing ਕਰਦੇ ਆ ਕਿ ਬਈ ਬੜੀਆਂ ਦੋ ਤਿੰਨ ਕੈਮਰੇ ਲਾਏ, ਦੋ ਤਿੰਨ ਐਂਗਲਾਂ ਤੋਂ ਪੂਰੀ ਡਿਟੇਲ ਦਿੰਦੇ ਆ ਕਿੱਦਾਂ ਕੀ ਹਿਸਾਬ ਕਿਤਾਬ ਹੈ। 4K video ਬਣਦੀ ਇਹਦੇ 'ਚ, ਕਾਫੀ ਦੂਰ ਤੱਕ ਜਾਂਦਾ ਵਾ, 30 ਮਿੰਟ ਤੱਕ ਉੱਡਦਾ ਵਾ ਮੈਕਸੀਮਮ ਇੱਕ ਬੈਟਰੀ 'ਤੇ। ਤਾਂ ਕੰਬੋ ਵਾਲਾ ਜਿਹੜਾ ਹੁੰਦਾ ਉਹ 'ਤੇ ਜਾਂ ਤਿੰਨ ਬੈਟਰੀਆਂ ਹੁੰਦੀਆਂ ਨੇ। ਅਤੇ ਜਦੋਂ ਆਪਾਂ ਵਲੋਗ ਬਣਾਵਾਂਗੇ ਇਹਦੇ 'ਤੇ ਦਿਖਾਊਂਗਾ ਤੁਹਾਨੂੰ ਮੈਂ ਉਦੋਂ ਕਿ ਮਤਲਬ ਕਿੱਦਾਂ ਦੀ 'ਚ ਵੀਡੀਓ ਬਣਦੀ ਨੇ, ਕਿਉਂਕਿ ਹੁਣ ਮੇਰਾ ਫੋਨ ਇੱਕ ਆ, ਦੋ ਫੋਨ ਨਹੀਂ ਹੈਗੇ ਨੇ, ਮੈਂ ਡਾ ਕੇ ਵਿਖਾ ਦੇਣਾ ਸੀ ਦੂਜੇ ਫੋਨ ਨਾਲ ਵੀ। ਅਤੇ ਇੱਥੇ ਫੋਨ ਇਹਨੂੰ ਕਿ ਫੋਨ ਕਨੈਕਟ ਕਰਨਾ ਪੈਂਦਾ ਇਹਦੇ 'ਚ, ਫੋਨ ਇੱਥੇ ਕੋਈ ਆ। ਸੋ ਮਿਲਦੇ ਫਿਰ ਅਗਲੀ ਵੀਡੀਓ ਦੇ ਵਿੱਚ। ਉਮੀਦ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਤਾਂ LIKE, SHARE, SUBSCRIBE ਕਰ ਦਿਓ। Bye bye.
So guys, ਆਹ ਵਾ ਮੈਕਸੀਮਮ ਹਾਈਟ, ਮਤਲਬ ਮੈਕਸੀਮਮ ਹਾਈਟ ਤਾਂ ਨਹੀਂ ਕਹਿ ਸਕਦਾ ਇਹਨੂੰ ਮੈਂ, ਕਿਉਂਕਿ ਇਹ ਤੋਂ ਤਾਂ ਜਾ ਨਹੀਂ ਸਕਦਾ ਇਹ, because ਇੱਥੇ ਰਿਸਟ੍ਰਿਕਸ਼ਨ ਵਗੈਰਾ ਲੱਗੀਆਂ ਹੋਈਆਂ ਨੇ, ਉਹਦੇ ਕਰਕੇ ਜਿਹੜਾ ਹੁੰਦਾ ਨਹੀਂ ਜਾ ਸਕਦਾ ਇਹ। ਬਾਕੀ ਯਾਰ ਕਿੱਡੀ ਉੱਚੀ ਤੱਕ ਗਿਆ ਵੇਖ ਲਓ ਬਈ, ਕਿੰਨੇ ਘਰ ਦਿਖੰਦੇ ਆ, ਪੂਰਾ ਉਟਵਾ ਦਿਖ ਰਿਹਾ ਵਾ, ਪੂਰੇ ਦਾ ਪੂਰਾ ਉਟਵਾ। ਓਏ ਹੋਏ ਹੋਏ, ਵਧੀਆ ਯਾਰ, ਬਹੁਤ ਘੈਂਟ drone ਲੱਗਾ ਵਾ, ਮਤਲਬ ਬਹੁਤ ਹੀ ਵਧੀਆ ਲੱਗਾ। ਅਤੇ ਆਹ ਪੂਰਾ ਸਟੇ ਹੋ ਗਿਆ ਇੱਕ ਥਾਂ 'ਤੇ ਖਲੋਤਾ। ਤੁਹਾਨੂੰ ਕਹਿੰਦਾ ਫੋਟੋ, ਪਰ ਨਹੀਂ, ਥੱਲੇ ਕਾਰ ਦੀ ਮੂਵਮੈਂਟ ਵੇਖ ਸਕਦੇ ਤੁਸੀਂ ਜ਼ੂਮ ਕਰਕੇ ਰੋਡ 'ਤੇ।